ਭਾਵੇਂ ਇਸ ਵੇਲੇ ਬਹੁਤ ਜ਼ਿਆਦਾ ਕੋਸ਼ਿਸ਼ਾਂ ਹੋ ਰਹੀਆਂ ਵਾ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਵਾ, ਇਹਨਾਂ ਦੇ ਆਗੂ ਇਕੱਠੇ ਹੋ ਕੇ ਇਕੱਠਾ ਸੰਘਰਸ਼ ਲਾਉਣ, ਜਿਵੇਂ 2020-21 ਦੇ ਵਿੱਚ ਚਲਾਇਆ ਗਿਆ ਸੀ, ਜਦੋਂ ਕਾਮਯਾਬੀ ਮਿਲੀ ਸੀ, ਤਿੰਨੇ ਖੇਤੀ ਬਿੱਲ ਉਦੋਂ ਵਾਪਸ ਹੋਏ ਸੀ। ਸੌਰੀ। ਸੋ ਕੋਸ਼ਿਸ਼ਾਂ ਹੋ ਰਹੀਆਂ ਵਾ, ਲੇਕਿਨ ਲੱਗਦਾ ਨਹੀਂ ਜੋ ਹਾਲਾਤ ਬਣੇ ਹੋਏ ਨੇ ਕਿ ਇਹ ਕੋਸ਼ਿਸ਼ਾਂ ਕਾਮਯਾਬ ਹੋਣਗੀਆਂ। ਵਖਰੇਵੇਂ ਬਹੁਤ ਨੇ ਔਰ ਇਸ ਵੇਲੇ ਸਭ ਤੋਂ ਜ਼ਿਆਦਾ ਮਸਲਾ ਜਿਹੜਾ ਵਾ ਉਹ ਚੌਧਰ ਦਾ ਵਾ। ਸ਼ਾਇਦ ਜਿਹੜੀਆਂ ਜਥੇਬੰਦੀਆਂ ਇਸ ਵੇਲੇ ਖਨੌਰੀ ਦੇ ਵਿੱਚ ਆਪਣਾ ਸੰਘਰਸ਼ ਕਰ ਰਹੀਆਂ ਵਾ, ਉਹਨਾਂ ਨੂੰ ਹੁਣ ਲੱਗਦਾ ਵਾ ਕਿ ਜੇ ਕਾਮਯਾਬੀ ਮਿਲ ਰਹੀ ਆ ਤੇ ਉਹਨਾਂ ਦੇ ਕਰਕੇ ਮਿਲ ਰਹੀ ਆ। ਸੋ ਉਹ ਚਾਹੁੰਦੇ ਆ ਕਿ ਬਾਕੀ ਸਾਰੇ ਜਥੇਬੰਦੀਆਂ ਉਹਨਾਂ ਦੇ ਮਗਰ ਲੱਗਣ। ਸਰਵਨ ਸਿੰਘ ਪੰਧੇਰ, ਕਾਕਾ ਸਿੰਘ ਇਹ ਚਾਹੁਣਗੇ ਕਿ ਲੋਕੀ ਬਾਕੀ ਜਥੇਬੰਦੀਆਂ ਸਾਡੇ ਮਗਰ ਲੱਗ ਕੇ ਅੱਗੇ ਚੱਲੀਏ ਆਪਾਂ। ਔਰ ਵੈਸੇ ਵੀ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਕੱਲ੍ਹ 50 ਦਿਨ ਹੋ ਜਾਣੇ ਆ। ਸੋ ਉਹਨਾਂ ਨੂੰ ਲੱਗਦਾ ਵਾ ਕਿ ਸਾਡੇ ਲੀਡਰ ਨੇ ਵੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ, ਸੋ ਔਰ ਜਿਹਨੂੰ ਲੋਕੀ ਮੰਨਦੇ ਆ ਕਿ ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ, ਸੋ ਬਾਕੀ ਜਥੇਬੰਦੀਆਂ ਨੂੰ ਸਾਡੇ ਨਾਲ ਰਲਣਾ ਚਾਹੀਦਾ ਵਾ, ਨਾ ਕਿ ਸਾਨੂੰ ਉਹਨਾਂ ਨਾਲ ਰਲਣਾ ਚਾਹੀਦਾ ਵਾ। ਸੋ ਦਬਾਅ ਪਾ ਕੇ ਉਹਨਾਂ ਨੇ ਜਿਹੜੀ ਮੀਟਿੰਗ ਵੀ ਸੀ ਪਟਿਆਲੇ ਤੋਂ ਉੱਥੇ ਆਪਣੇ ਨੇੜੇ ਲੈਣ ਦੀ। ਸੋ ਮੈਨੂੰ ਲੱਗਦਾ ਵਾ ਕਿ ਇਹ ਕੋਸ਼ਿਸ਼ਾਂ ਹੁਣ ਜਿਵੇਂ ਅਗਲੀ ਮੀਟਿੰਗ ਆ, ਜੇ ਅੱਜ ਕਿਸੇ ਸਿੱਟੇ ਤੇ ਪਹੁੰਚਣਾ ਹੁੰਦਾ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਹੀ ਸਿੱਟੇ ਤੇ ਪਹੁੰਚ ਸਕਦੇ ਸੀ, ਪਰ ਪਹਿਲਾਂ ਇੱਕ ਮੀਟਿੰਗ ਹੋਈ, ਹੁਣ 18 ਨੂੰ ਮੀਟਿੰਗ ਹੋਣ ਜਾ ਰਹੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤਾ ਹੀ ਕਾਮਯਾਬੀ ਮਿਲੂਗੀ। ਮੇਰਾ ਆਪਣਾ ਮੰਨਣਾ ਵਾ ਕਿ ਜੇ ਵਾਕਈ ਇਹ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਨੂੰ ਦੁਬਾਰਾ ਕਾਮਯਾਬੀ ਮਿਲੇ ਤੇ ਇੱਕ ਵਾਰੀ ਸੰਘਰਸ਼ ਨੂੰ ਵਾਪਸ ਲੈ ਕੇ ਸੰਘਰਸ਼ ਦੇ ਉੱਪਰ ਮੁੜ ਵਿਚਾਰ ਕਰਨਾ ਚਾਹੀਦਾ ਵਾ, ਆਪਣੀਆਂ ਮੰਗਾਂ ਦੇ ਉੱਪਰ ਵੀ ਮੁੜ ਵਿਚਾਰ ਕਰਨਾ ਚਾਹੀਦਾ ਵਾ। ਬਾਕੀ ਮੁਲਕ ਦੀਆਂ ਜਿਹੜੀ ਜਥੇਬੰਦੀਆਂ ਵਾ, ਆਫਟਰ ਆਲ ਖੇਤੀਬਾੜੀ ਸਿਰਫ ਪੰਜਾਬ ਦੇ ਵਿੱਚ ਤੇ ਹੈ ਨਹੀਂ। ਠੀਕ ਹੈ, ਪੰਜਾਬ ਇੱਕ ਪ੍ਰਮੁੱਖ ਸੂਬਾ ਵਾ ਖੇਤੀਬਾੜੀ ਦਾ, ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼, ਲੇਕਿਨ ਬਾਕੀ ਸਟੇਟਾਂ ਦੇ ਵਿੱਚ ਵੀ ਤੇ ਕੁਝ ਨਾ ਕੁਝ ਫਸਲ ਉਗਾਈ ਜਾਂਦੀ ਹੈ। ਉੱਥੋਂ ਦੀਆਂ ਜਥੇਬੰਦੀਆਂ ਨੂੰ ਵੀ ਕੌਨਫੀਡੈਂਸ ਵਿੱਚ ਲੈ ਕੇ ਇਕੱਠੀ ਇੱਕ ਸੰਘਰਸ਼ ਜਿਹੜਾ ਵਾ ਇਹ ਚਲਾਉਣਾ ਚਾਹੀਦਾ ਔਰ ਮੰਗਾਂ ਜਿਹੜੀਆਂ ਵਾ ਇੱਕ ਰੀਜ਼ਨੇਬਲ ਹੋਣੀਆਂ ਚਾਹੀਦੀਆਂ ਵਾ। ਆਫਟਰ ਆਲ ਹਰ ਚੀਜ਼ ਆਪਾਂ ਕੇਂਦਰ ਤੇ ਨਾ ਪਾਈਏ, ਬਹੁਤ ਕੁਝ ਸੂਬਾ ਸਰਕਾਰਾਂ ਵੀ ਕਰ ਸਕਦੀਆਂ ਵਾ। ਸੋ ਕਿਸਾਨ ਆਗੂਆਂ ਨੂੰ ਚਾਹੀਦਾ ਵਾ ਕਿ ਉਹ ਫੈਸਲਾ ਕਰਨ ਕਿ ਕਿਹੜੀਆਂ ਚੀਜ਼ਾਂ ਦੇ ਵਿੱਚ ਸੂਬਾ ਸਰਕਾਰਾਂ ਸਾਡੀ ਮਦਦ ਕਰ ਸਕਦੀਆਂ ਵਾ, ਐਮਐਸਪੀ ਦੇ ਸਕਦੀਆਂ ਵਾ, ਹੋਰ ਕੀ ਕੁਝ ਕਰ ਸਕਦੀਆਂ। ਜਿਵੇਂ ਬਹੁਤ ਅੱਛਾ ਵਿਚਾਰ ਆਇਆ ਅੱਜ ਦੀ ਡਿਸਕਸ਼ਨ ਦੇ ਵਿੱਚ ਵੀ ਸਟੋਰੇਜ ਕਪੈਸਿਟੀ ਬਣਾਈ ਜਾਵੇ ਔਰ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਜ਼ ਦੇ ਥਰੂ ਸਟੋਰੇਜ ਕਪੈਸਿਟੀ ਬਣ ਸਕਦੀ ਆ। ਸੋ ਇਸ ਕਰਕੇ ਕੁਝ ਚੀਜ਼ਾਂ ਸੂਬਾ ਸਰਕਾਰ ਨਾਲ ਡਿਸਕਸ ਕੀਤੀਆਂ ਜਾਣ ਔਰ ਕੁਝ ਗੱਲਾਂ ਜਿਹੜੀਆਂ ਨੇ ਕੇਂਦਰ ਸਰਕਾਰ ਕੋਲ ਲਿਜਾਣ ਦੀ ਲੋੜ ਆ, ਉਹ ਕੇਂਦਰ ਸਰਕਾਰ ਕੋਲ ਲਿਜਾਈਆਂ ਜਾਣ। ਸੋ ਮੇਰਾ ਖਿਆਲ ਆ ਕਿ ਇੱਕ ਵਾਰੀ ਸੰਘਰਸ਼ ਨੂੰ ਵਾਪਸ ਲਿਆ ਜਾਵੇ। ਮੈਨੂੰ ਪਤਾ ਵਾ ਕਿ ਇਸ ਵੇਲੇ ਸੰਘਰਸ਼ ਨੂੰ ਵਾਪਸ ਲੈਣਾ ਕਾਫੀ ਮੁਸ਼ਕਲ ਆ, ਕਿਉਂਕਿ ਡੱਲੇਵਾਲ ਸਾਹਿਬ ਨੇ ਤੇ ਮੈਨੂੰ ਲੱਗਦਾ ਹੁਣ ਮੰਨਣਾ ਨਹੀਂਗਾ ਆਪਣਾ ਮਰਨ ਵਰਤ ਤੋੜਨ ਤੋਂ। ਸੋ ਇਸ ਕਰਕੇ ਹੈ ਤੇ ਮੁਸ਼ਕਲ ਆ, ਪਰ ਫਿਰ ਵੀ ਜੇ ਉਹਨਾਂ ਦੀਆਂ ਬਾਕੀ ਸਾਥੀ ਜਥੇਬੰਦੀਆਂ ਜੇ ਉਹਨਾਂ ਨੂੰ ਮਨਾ ਸਕਣ ਤੇ ਜੇ ਸੰਘਰਸ਼ ਵਾਪਸ ਲੈ ਸਕਣ ਤੇ ਮੁੜ ਵਿਚਾਰ ਕਰਕੇ ਦੁਬਾਰਾ ਤੋਂ ਸੰਘਰਸ਼ ਲਾਉਣ ਦੀ ਲੋੜ ਆ। ਜੇ ਨਹੀਂ ਹੋਊਗਾ, ਜੇ ਕੋਈ ਮਾੜਾ ਭਾਣਾ ਵਰਤ ਗਿਆ ਕਿਤੇ, ਤੇ ਫਿਰ ਮੇਰੇ ਖਿਆਲ ਜਿਹੜੀ ਅਨਿਸ਼ਚਿਤਤਾ ਵਾ, ਅਨਸਰਟਨਟੀ ਆ, ਟੈਨਸ਼ਨ ਹੈ, ਉਹ ਹੋਰ ਵਧੂਗੀ ਔਰ ਉਹਦਾ ਟੈਨਸ਼ਨ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਮਸਲੇ ਜਿਹੜੇ ਆ ਹਮੇਸ਼ਾ ਗੱਲਬਾਤ ਦੇ ਜ਼ਰੀਏ ਸਹੀ ਦਲੀਲ ਦੇ ਕੇ ਹੱਲ ਹੁੰਦੇ ਆ।